ਰਿਸ਼ਤੇ ਦੀ ਐਡ ਸਿਰਫ ਉਹਨਾਂ ਦੀ ਪਾਈ ਜਾਂਦੀ ਹੈ ਜਿਨ੍ਹਾਂ ਨੇ ਸਾਡੇ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਲਾਈਕ ਕੀਤਾ ਹੋਵੇਗਾ। ਅੱਜ ਦਾ ਨਵਾਂ ਰਿਸ਼ਤਾ ਯੂਕੇ ਤੋਂ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਰਾਮਗੜੀਆ ਸਿੱਖ, ਏਰੀਆ ਤਰਨਤਾਰਨ। ਕੁੜੀ ਦੀ ਪੜ੍ਹਾਈ ਬੀਐਸਸੀ ਮੈਡੀਕਲ ਤੇ ਐਮਬੀਏ ਯੂਕੇ ਤੋਂ। ਡੇਟ ਆਫ ਬਰਥ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਪੰਜ ਇੰਚ। ਲੜਕੀ ਦੇ ਇੱਕ ਭਰਾ ਮੈਰਿਡ, ਉਹ ਵੀ ਯੂਕੇ ਦੇ ਵਿੱਚ ਰਹਿੰਦੇ। ਕੁੜੀ ਯੂਕੇ ਦੇ ਵਿੱਚ ਵਰਕ ਪਰਮਿਟ ਤੇ ਹੈ, ਕੇਅਰ ਅਸਿਸਟੈਂਟ ਦੀ ਜੌਬ ਕਰਦੇ, ਚੰਗੀ ਸੈਲਰੀ। ਦੋ ਸਾਲ ਤੋਂ ਕੁੜੀ ਯੂਕੇ ਦੇ ਵਿੱਚ ਰਹਿੰਦੀ ਹੈ। ਕੁੜੀ ਵਧੀਆ, ਸੋਹਣੀ ਸੁਨੱਖੀ ਤੇ ਸਮਝਦਾਰ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਰਾਮਗੜੀਆ ਸਿੱਖ ਜਾਂ ਜੱਟ ਸਿੱਖ ਪਰਿਵਾਰ ਵਿੱਚੋਂ, ਵਧੀਆ ਪੜ੍ਹਿਆ ਲਿਖਿਆ, ਯੂਕੇ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਮੁੰਡਾ ਕਟਿੰਗ ਵਾਲਾ, ਨਸ਼ਾ ਰਹਿਤ ਹੋਵੇ ਤੇ ਮੁੰਡੇ ਦਾ ਕੱਦ ਪੰਜ ਫੁੱਟ ਗਿਆਰਾਂ ਇੰਚ ਤੋਂ ਘੱਟ ਨਾ ਹੋਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਨਾਲ ਸਿੱਧੀ WhatsApp ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।